ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ,
ਪੂਜ ਕਰਾਵਾ ਜਿਥੈ
ਜਾਇ ਵਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ।
ਰਾਮ ਰਾਜੇ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਕਰਵੈ
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ।
Waheguruji
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗੈ ਅਰਦਾਸ ਸਭ ਤੇਰਾ ਸਭ ਤੇਰੇ ਤੇ ਨਿਮਾਣਿਆਂ ਦੇ ਮਾਣ ਮੁਖ ਦੁਖ ਅਟਲ ਜਗਤ ਦੇ ਨਾਮ ਸ਼ਬਦ ਸਤਿਗੁਰੂ ਆਪ ਜੀ ਦੀ ਅਰਦਾਸ ਜਾਨ ਹੋਏ ਦੀਵਾਨਾ ਦੀ ਰਾਹ ਪੈਂਦੇ ਆਪ ਜੀ ਦੇ ਚਰਨਾਂ ਪਾਸੋਂ ਆਪ ਜੀ ਦੀ ਸੇਵਾ ਹਾਜ਼ਰੀ ਕਰਦੇ ਹਾਂ। ਆਪ ਜੀ ਨੇ ਆਪਣੇ ਬੱਚਿਆਂ ਨੂੰ ਆਪ ਜੀ ਦੇ ਸੇਵਕਾਂ ਨੂੰ ਚੜ੍ਹਦੀਆਂ ਕਲਾਂ ਦੇ ਦਾਨ ਬਖਸ਼ਣ, ਦਾਨ ਕਰੇ ਭਾਣੇ ਅੰਮ੍ਰਿਤ ਵੇਲੇ ਸੰਗਤ ਨੂੰ ਜਾ ਕੇ ਦਰਸ਼ਨ ਕਰਾ ਕੇ ਜਪ ਆਪ ਆਪਣੇ ਬੱਚਿਆਂ ਨੂੰ ਰੱਖੋ ਜੀ ਕਰੋ ਜੀ ਕਿਰਪਾਲ। ਸੇਈ ਪਿਆਰ ਮੇਲ ਜਿਨ੍ਹਾਂ ਮਿਲਿਆ ਮੇਰਾ ਨਾਮ ਚਿਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।